ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜੀਤ। ਦੋਸਤੋ, ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੇ 3 ਸਾਲ ਕਾਰਜਕਾਲ ਪੂਰੇ ਹੋਏ। ਅੱਜ ਸਾਡੇ ਨਾਲ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਜੀ ਰੋੜੀ ਸਾਡੇ ਨਾਲ ਨੇ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਦੇ ਸਕੂਲ ਦਾ ਜਿਹੜਾ ਉਦਘਾਟਨ ਕੀਤਾ, ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਸਕੂਲਾਂ ਦੇ ਵਿੱਚ ਜਿਹੜੀਆਂ ਨਵੀਂ ਇਮਾਰਤਾਂ, ਨਵੀਆਂ ਬਿਲਡਿੰਗਾਂ ਜਾਂ ਨਵਾਂ ਕੁਝ ਵੀ ਹੈ, ਉਹਦਾ ਉਦਘਾਟਨ ਕਰਨਾ। ਇਸੇ ਲੜੀ ਦੇ ਤਹਿਤ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਉਪਲਬਧੀਆਂ ਬਾਰੇ, ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈ, ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਨਾਲ। ਰੋੜੀ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਫਸਟ ਆਫ ਆਲ ਤਾਂ ਰੋੜੀ ਸਾਹਿਬ, ਅੱਜ ਤੁਸੀਂ ਮਾਹਿਲਪੁਰ ਦੇ ਸਕੂਲ ਵਿੱਚ ਉਦਘਾਟਨ ਕੀਤਾ, ਫੰਕਸ਼ਨ ਕੀਤਾ, ਵਧੀਆ ਕੀਤਾ, ਕੀ ਫੰਕਸ਼ਨ ਸੀ, ਕਿਸ ਤਰ੍ਹਾਂ?
ਪਿਛਲੇ ਦਿਨਾਂ ਵਿੱਚ ਸਕੂਲ ਦੀ ਡਿਮਾਂਡ ਸੀ ਕਿ ਉੱਥੇ ਸਕੂਲ ਦਾ ਜਿਹੜਾ ਸਟੇਡੀਅਮ ਸੀਗਾ, ਉਹਦੀਆਂ ਜਿਹੜੇ ਛੱਤ ਪੈਣ ਵਾਲੀ ਸੀਗੀ, ਕਿਉਂਕਿ ਕਾਫੀ ਧੁੱਪ ਦੇ ਵਿੱਚ ਜਾਂ ਬਾਰਿਸ਼ ਦੇ ਵਿੱਚ ਦਿੱਕਤ ਆਉਂਦੀ ਸੀ। ਉਹਦੇ ਲਈ ਅਸੀਂ 4 ਲੱਖ ਰੁਪਏ ਜਿਹੜਾ ਆ ਸਕੂਲ ਨੂੰ ਭੇਟ ਕੀਤਾ ਸੀ। ਉਹਦੇ ਨਾਲ ਸਕੂਲ ਦੇ ਵਿੱਚ ਇੱਕ ਦੋ ਹੋਰ ਕੰਮ ਸੀ, ਉਹਦੇ ਵਿੱਚ ਲੱਖਾਂ ਦੀ ਜਿਹੜੀ ਕੀਮਤ ਹੈ, ਉਹ ਕੰਮ ਦਾ ਅਸੀਂ ਉਦਘਾਟਨ ਕੀਤਾ। ਔਰ ਵਿਸ਼ੇਸ਼ ਤੌਰ ਤੇ ਸਕੂਲ ਦੇ ਵਿੱਚ ਅਧਿਆਪਕਾਂ ਦੀ ਕਮੀ ਸੀ। ਲਗਭਗ ਅੱਜ ਅਸੀਂ ਜੇਕਰ ਗੱਲ ਕਰੀਏ ਤਾਂ 45 ਦੇ ਕਰੀਬ ਜਿਹੜੇ ਆ ਉਹ ਅਧਿਆਪਕ ਸਾਨੂੰ ਉੱਥੇ ਮਿਲੇ ਤੇ ਜਿਨ੍ਹਾਂ ਨੇ ਕਿਹਾ ਕਿ ਬਹੁਤ ਅੱਛਾ ਜਿਹੜਾ ਇਸ ਸਕੂਲ ਦੇ ਵਿੱਚੋਂ ਜਿਹੜੀਆਂ ਬਹੁਤ ਵੱਡੀਆਂ ਮੱਲਾਂ ਜਿਹੜੀਆਂ ਆ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੇ ਬੱਚਿਆਂ ਨੇ ਖੇਡੀਆਂ, ਉਸ ਗੱਲ ਦੀ ਵੀ ਅਸੀਂ ਸਾਰੇ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ। ਔਰ ਜਿਹੜੇ ਹੋਰ ਬੱਚੇ ਮੈਨੂੰ ਲੱਗਦਾ ਕਿ ਇਹਨੂੰ ਦੇਖ ਕੇ ਅੱਗੇ ਭਵਿੱਖ ਦੇ ਵਿੱਚ ਉਹ ਵੀ ਜਿਹੜੇ ਆ ਆਪਣੇ ਆਪ ਨੂੰ ਮੋਟੀਵੇਟ ਜਿਹੜਾ ਮਹਿਸੂਸ ਕਰਨਗੇ।
ਰੋੜੀ ਸਾਹਿਬ, ਪੰਜਾਬ ਸਰਕਾਰ ਦੀ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਪੂਰੇ ਪੰਜਾਬ ਦੇ ਵਿੱਚ, ਆਪਣੇ ਤੁਹਾਡੇ ਹਲਕੇ ਦੇ ਵਿੱਚ, ਵੈਸੇ ਤਾਂ ਹਲਕਾ ਤੁਹਾਡਾ ਪੂਰਾ ਪੰਜਾਬ ਹੀ ਹੈ, ਕਿਸ ਤਰ੍ਹਾਂ ਦਾ ਇਹ ਰਿਸਪਾਂਸ ਮਿਲ ਰਿਹਾ? ਲਾਸਟ 31 ਮਈ ਦੱਸੀ ਗਈ ਹੈ।
ਕਿਉਂਕਿ ਜੇਕਰ ਆਪਾਂ ਮਾਹਿਲਪੁਰ ਦੀ ਗੱਲ ਕਰ ਲਈਏ, ਮਾਹਿਲਪੁਰ ਮਿਲਨ ਪੈਲਸ ਦੇ ਨੇੜੇ ਕੀ ਹਾਲਾਤ ਸੀਗੇ, ਜਾਂ ਫਿਰ ਹਵੇਲੀ ਰੋਡ ਦੇ ਉੱਤੇ ਕੀ ਹਾਲਾਤ ਸੀਗੇ, ਜਾਂ ਫਿਰ ਆਪਾਂ ਬੀਡੀਓ ਕਲੋਨੀ ਦੀ ਗੱਲ ਕਰ ਲਈਏ, ਇੱਥੋਂ ਦੇ ਕੀ ਹਾਲਾਤ ਸੀਗੇ। ਪਿਛਲੇ 3 ਸਾਲਾਂ ਦੇ ਵਿੱਚ ਬਹੁਤ ਵੱਡੀ ਕਾਰਵਾਈਆਂ ਜਿਹੜੀਆਂ ਆ ਅਸੀਂ ਨਸ਼ੇ ਦੇ ਉੱਤੇ ਕੀਤੀਆਂ ਔਰ ਬਹੁਤ ਵੱਡੇ ਲੈਵਲ ਤੇ ਜਿਹੜਾ ਇਹਦੇ ਠੱਲ੍ਹ ਵੀ ਪਈ ਹੈ। ਜਿਹੜੇ ਬੱਚੇ ਬਿਮਾਰ ਸੀਗੇ ਉਹਨਾਂ ਦਾ ਅਸੀਂ ਇਲਾਜ ਵੀ ਕਰਵਾਇਆ ਔਰ ਜਿਹੜੇ ਵੇਚਦੇ ਸੀ ਉਹਨਾਂ ਦਾ ਇਲਾਜ ਕੀਤਾ। 3 ਸਾਲਾਂ ਤੋਂ ਸਾਰੇ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਸੜ ਰਹੇ ਨੇ।
ਇੱਕ ਸਰ, ਤੁਸੀਂ ਗੱਲ ਕੀਤੀ ਸੀ ਇਸ ਗੁਫ਼ਤਗੂ ਤੋਂ ਪਹਿਲਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪੀਲਾ ਪੰਜਾ ਇੱਥੇ ਵੀ ਚੱਲਣ ਦੀ ਸੰਭਾਵਨਾ ਕੋਈ ਹੈ ਰਡਾਰ ਤੇ ਤੁਹਾਡੀ ਤੇ ਜਿਹੜਾ ਇਹੋ ਜਿਹਾ ਲੱਗ ਰਿਹਾ?
ਬਿਲਕੁਲ, ਜਿਨ੍ਹਾਂ ਨੇ ਗਲਤ ਕੰਮ ਕਰਕੇ ਗਲਤ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਪਿਛਲੇ ਦਿਨੀ 44 ਲੱਖ ਰੁਪਏ ਦੀਆਂ ਮਾਹਿਲਪੁਰ ਵਿੱਚ ਅਸੀਂ ਅਟੈਚ ਵੀ ਕੀਤੀਆਂ। ਔਰ ਜਿਹੜੇ ਗਲਤ ਤਰੀਕੇ ਨਾਲ ਪੈਸੇ ਕਮਾ ਕੇ ਜਿਨ੍ਹਾਂ ਨੇ ਘਰ ਬਣਾਏ ਆ, ਕਿਉਂਕਿ ਕਾਨੂੰਨੀ ਕਾਰਵਾਈ ਜਿਹੜੀ ਹੈ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਅਫਸਰ ਦੇ ਉੱਤੇ ਕੋਈ ਕੱਲ੍ਹ ਨੂੰ ਅਗਲਾ ਕੋਰਟ ਜਾਵੇ, ਤਾਂ ਅਸੀਂ ਪਹਿਲਾਂ ਪੂਰੀ ਤਿਆਰੀ ਕਰਕੇ ਜਿਹੜਾ ਆ ਉਹ ਆਪਾਂ ਤਿਆਰ ਕਰ ਲਿਆ। ਇਕੱਲਾ ਮਾਹਿਲਪੁਰ ਨਹੀਂ, ਗੜ੍ਹਸ਼ੰਕਰ ਨਹੀਂ, ਵੱਖ-ਵੱਖ ਪਿੰਡਾਂ ਦੇ ਵਿੱਚ ਪੀਲੇ ਪੰਜੇ ਵਾਲੀ ਮਸ਼ੀਨ ਸਾਰਿਆਂ ਦੀ ਆ ਰਹੀ ਹੈ, ਤਿਆਰ ਹੋ ਜਾਣ ਜਿਨ੍ਹਾਂ ਨੇ ਗਲਤ ਕੰਮ ਕੀਤਾ।
ਇਹ ਇੱਕ ਲਾਸਟ ਟਾਈਮ ਤੁਸੀਂ ਵਿਧਾਨ ਸਭਾ ਦੇ ਵਿੱਚ ਬਾਈਪਾਸ ਦੀ ਗੱਲ ਕੀਤੀ ਸੀ, ਉਹ ਬਾਈਪਾਸ ਦਾ ਇਸ ਵੇਲੇ ਕਿਆ ਸਟੇਟਸ ਹੈ?
ਗੜ੍ਹਸ਼ੰਕਰ ਦੇ ਵਿੱਚ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਹੈ ਇਸ ਗੱਲ ਦੀ, ਕਿਉਂਕਿ ਪਿਛਲੀਆਂ ਸਰਕਾਰਾਂ 'ਚ ਨਾ 24 ਪਾਸ ਬਣਿਆ, ਨਾ 25 ਪਾਸ ਬਣਿਆ, ਨਾ 21 ਪਾਸ ਬਣਿਆ, ਬਾਈਪਾਸ ਦੂਰ ਦੀ ਗੱਲ।
ਬਾਈਪਾਸ ਦੀ ਜਿਹੜੀਆਂ ਤਿਆਰੀਆਂ, ਥੋੜ੍ਹੇ ਦਿਨਾਂ ਤੱਕ ਉਹਦੀ ਜਿਹੜੀ ਆਪਾਂ ਡਿਟੇਲ ਜਿਹੜੀ ਹੈ ਲੋਕਾਂ ਦੇ ਨਾਲ ਡਿਸਕਸ ਕਰਾਂਗੇ ਕਿ ਉਹ ਕਿੱਥੇ ਕੁ ਗੱਲ ਪਹੁੰਚ ਗਈ ਹੈ ਤੇ ਕਿੰਨਾ ਕੰਮ ਹੋ ਗਿਆ ਤੇ ਕਿੰਨਾ ਪੈਂਡਿੰਗ ਹੈ।
ਇੱਕ ਰੋੜੀ ਸਾਹਿਬ, ਪਿਛਲੇ ਸਮੇਂ ਦੇ ਪਿੰਡਾਂ ਦੀ ਵੰਡ ਨੂੰ ਲੈ ਕੇ ਜਾਂ ਕੁਛ ਇੱਕ ਪਿੰਡ ਨਵੇਂ ਸ਼ਹਿਰ 'ਚ, ਕੁਛ ਇੱਕ ਪਿੰਡ ਗੜ੍ਹਸ਼ੰਕਰ, ਉਹ ਕਿੰਨਾ ਕੀ ਉਹਦੇ ਵਿੱਚ ਕਿੰਨਾ ਪੁਖਤਾ ਗੱਲ ਹੈ?
ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਲੋਕਾਂ ਦੀ ਸਲਾਹ ਲੈ ਰਹੇ ਹਾਂ ਵੀ ਕਿਹੜਾ ਪਿੰਡ ਨਵਾਂ ਸ਼ਹਿਰ ਜ਼ਿਲ੍ਹੇ 'ਚ ਰਹਿਣਾ ਚਾਹੁੰਦਾ, ਕਿਹੜਾ ਪਿੰਡ ਹੁਸ਼ਿਆਰਪੁਰ 'ਚ ਰਹਿਣਾ ਚਾਹੁੰਦਾ।
ਜੀ।
ਔਰ ਇੱਥੇ ਵੀ ਗੱਲ ਇਹ ਵੀ ਨਿਕਲ ਕੇ ਆਈ ਹੈ ਕਿ ਮਾਲਪੁਰ ਨੂੰ ਇੱਕ ਅਲੱਗ ਜਿਹੜੀ ਸਬ ਡਿਵੀਜ਼ਨ ਬਣਾਇਆ ਜਾਵੇ, ਕਿਉਂਕਿ ਇਹ ਗੱਲ ਮੈਂ ਆਪਣੇ ਵੱਲੋਂ ਹੀ ਲੋਕਾਂ ਨੂੰ ਰੱਖੀ ਹੈ ਕਿ ਆਪਾਂ ਇਹ ਹੋਣੀ ਚਾਹੀਦੀ ਹੈ।
ਜੀ।
ਮਾਲਪੁਰ ਦੇ ਜਿਹੜੇ ਨਾਲ ਪਿੰਡ ਨੇ ਜਾਂ ਉਹਨਾਂ ਲੋਕਾਂ ਨੂੰ ਜਿਹੜਾ ਗੜ੍ਹਸ਼ੰਕਰ ਐਸਡੀਐਮ ਪੈਂਦਾ, ਜੇਕਰ ਇੱਥੇ ਸਬ ਡਿਵੀਜ਼ਨ ਬਣ ਜੇ, ਉਹਦੇ ਨਾਲ ਲੋਕਾਂ ਦੀ ਜਿਹੜੀ ਹੈ ਦੂਰੀ ਉਹ ਵੀ ਘਟੇਗੀ ਔਰ ਇੱਥੋਂ ਦੇ ਜਿਹੜੇ ਲੋਕਾਂ ਦੇ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹਦੇ ਨਾਲ ਉਹ ਫਾਇਦਾ ਹੋ ਜਾਏਗਾ, ਨਾਲ ਉਹਨਾਂ ਦੀ ਜਿਹੜੀ ਡਿਸਟ੍ਰਿਕਟ ਹੁਸ਼ਿਆਰਪੁਰ ਔਰ ਨਵਾਂ ਸ਼ਹਿਰ ਵਾਲਾ ਜਿਹੜਾ ਦਿੱਕਤ ਹੈ ਉਹ ਵੀ ਦੂਰ ਹੋ ਜਾਏਗੀ।
ਰੋੜੀ ਸਾਹਿਬ, ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਗੱਲ ਕੀਤੀ ਸੀ ਵਿਕਾਸ ਨੂੰ ਲੈ ਕੇ ਜਾਂ ਹੋਰ ਯੋਜਨਾਵਾਂ ਜਿਹੜੀਆਂ ਇਸ ਹਲਕੇ ਦੇ ਵਿੱਚ ਤੁਹਾਡੀ ਰਹਿਨੁਮਾਈ 'ਚ ਗੜ੍ਹਸ਼ੰਕਰ, ਮਾਲਪੁਰ ਜਾਂ ਹੋਰ ਪੰਜਾਬ ਵਿੱਚ ਆ ਰਹੀਆਂ, ਕਿਹੜੀਆਂ ਇਸ ਵੇਲੇ ਪ੍ਰੋਸੈਸਿੰਗ 'ਚ ਨੇ?
ਦੋ ਤਿੰਨ ਦੋ ਤਿੰਨ ਵੱਡੀਆਂ ਮੇਨ ਗੱਲਾਂ ਹੁੰਦੀਆਂ ਨੇ। ਸਭ ਤੋਂ ਮੇਨ ਗੱਲ ਪਾਣੀ ਦੀ ਹੁੰਦੀ ਹੈ, ਪੀਣ ਵਾਲਾ ਪਾਣੀ ਔਰ ਖੇਤਾਂ ਨੂੰ ਸਿੰਚਾਈ ਦਾ ਪਾਣੀ ਔਰ ਪਾਣੀ ਦੇ ਨਿਕਾਸੀ ਦਾ ਕੋਈ ਗੱਲ।
ਜੀ।
ਪੀਣ ਵਾਲੇ ਪਾਣੀ ਦੇ ਵਿੱਚ ਅਸੀਂ ਬਹੁਤ ਵੱਡੇ ਲੈਵਲ ਤੇ ਪਿਛਲੇ 3 ਸਾਲਾਂ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਟਿਊਬਵੈੱਲ ਲਗਾਏ ਹੈ ਔਰ ਉਹਨਾਂ ਟਿਊਬਵੈੱਲਾਂ ਨੂੰ ਪੱਕੇ ਤੌਰ ਤੇ ਜਿਹੜਾ ਆ, ਜਿਹੜੇ ਪਹਿਲਾਂ ਖਰਾਬ ਸੀਗੇ ਜਾਂ ਕੋਈ ਦਿੱਕਤ ਸੀ, ਕੋਈ ਮੋਟਰਾਂ ਦੀ ਲੋੜ ਸੀ, ਇਕੱਲੇ ਇਕੱਲੇ ਪਿੰਡ ਦੇ ਵਿੱਚ ਉਹ ਅਸੀਂ ਕੀਤੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੇਕਰ 5 ਸਾਲ ਦੇ ਵਿੱਚ ਇੱਕ ਮੋਟਰ ਕਿਸੇ ਪਿੰਡ ਨੂੰ ਦੇ ਦਿੱਤੀ ਜਾਣੀ ਤਾਂ ਬਹੁਤ ਵੱਡਾ ਮਾਰਕਾ ਮੰਨਿਆ ਜਾਂਦਾ ਸੀ। ਅਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪਾਣੀ ਵਾਲੀਆਂ ਐਕਸਟਰਾ ਮੋਟਰਾਂ ਜਿਹੜੀਆਂ ਆ ਉਹ ਅਸੀਂ ਪੁੱਜਦੀਆਂ ਕੀਤੀਆਂ, ਜੇਕਰ ਕਦੇ ਕੋਈ ਤਕਨੀਕੀ ਖਰਾਬੀ ਕਾਰਨ ਕੋਈ ਖਰਾਬ ਹੋ ਜੇ। ਔਰ ਇਹਦੇ ਨਾਲ ਜਿਹੜੇ ਵਿਸ਼ੇਸ਼ ਮੈਂ ਸਮਝਦਾ ਸਰਫੇਸ ਵਾਟਰ, ਜਿਹੜਾ ਕਿ ਪਿੰਡਾਂ ਨੂੰ ਨਹਿਰਾਂ ਦਾ ਪਾਣੀ ਜਿਹੜਾ ਮਿਲਣਾ, ਔਰ ਖਾਸ ਤੌਰ ਤੇ ਗੜ੍ਹਸ਼ੰਕਰ ਤੇ ਮਾਲਪੁਰ WTP water treatment ਪਲਾਂਟ ਜਿਹੜੇ ਲੱਗਣੇ ਆ, ਉਹ ਲਗਭਗ ਕਰੋੜਾਂ ਦੇ ਵਿੱਚ ਉਹਨਾਂ ਦੀ ਰਾਸ਼ੀ ਜਿਹੜੀ ਉਹ ਆ ਚੁੱਕੀ ਹੈ, ਉਹਨਾਂ ਲਈ ਜਿਹੜੀਆਂ ਜਗ੍ਹਾ ਹੈ ਉਹ ਫਿਕਸ ਹੋ ਚੁੱਕੀ ਹੈ।
ਜਾਂ ਜਾਂ
ਪੀਣ ਵਾਲਾ ਪਾਣੀ ਜਿਹੜਾ ਆ ਲੋਕਾਂ ਨੂੰ ਉਹ ਅਸੀਂ ਵਾਟਰ ਟਰੀਟਮੈਂਟ ਪਲਾਂਟ ਦੇ ਨਾਲ WTP ਦੇ ਤਹਿਤ ਦੇਵਾਂਗੇ। ਔਰ ਇਹਦੇ ਨਾਲ ਨਾਲ ਨਹਿਰੀ ਪਾਣੀ ਜਿਹੜਾ ਆ, ਜਿਹੜੀ ਲੋਕਾਂ ਨੇ ਉਮੀਦ ਛੱਡ ਦਿੱਤੀ ਸੀ ਕਿ ਇਹ ਨਹਿਰ ਦਾ ਪਾਣੀ ਵੀ ਕਦੇ ਆਊਗਾ ਜਾਂ ਨਹਿਰ ਵੀ ਕਦੇ ਚੱਲੂਗੀ, ਨਹਿਰ ਬਣ ਕੇ ਵੀ ਤਿਆਰ ਹੈ, ਨਹਿਰ ਦੇ ਪਾਣੀ ਦਾ ਲੋਕੀ ਫਾਇਦਾ ਵੀ ਲੈ ਰਹੇ ਆ, ਜਿੱਥੇ ਨਹੀਂ ਪੁੱਜ ਰਿਹਾ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਬਿਸ ਦੁਆਬ ਨਹਿਰ ਜਿਹੜੀ ਹੈ, ਜਿਹੜੀ ਕਿ 12 ਮਹੀਨੇ ਸਿਰਫ 3 ਮਹੀਨੇ ਚੱਲਦੀ ਸੀ, ਉਹ ਅੱਜ ਅਸੀਂ 12 ਮਹੀਨੇ ਚਲਾਉਣ ਦੀ ਜਿਹੜੀ ਉਹਦੀ ਤਿਆਰੀ ਕਰ ਲਈ ਹੈ, ਜਿਹਦੇ ਵਿੱਚੋਂ ਚਿੱਟੀ ਬਈ ਜਿਹੜੀ ਹੈ ਸਿਮਰੀ ਤੋਂ ਚੱਲ ਰਹੀ ਹੈ, ਅੱਗੇ ਚਹੇੜੂ ਦੇ ਕੋਲ ਜਾ ਕੇ ਉਹ ਵੀ ਜਿਹੜਾ ਚਿੱਟੀ ਬਈ ਦੇ ਵਿੱਚ ਪਾਣੀ ਜਿਹੜਾ ਪਾਇਆ ਜਾ ਰਿਹਾ। ਔਰ ਇਹਦੇ ਨਾਲ 24 ਨਵੇਂ ਖੂਹ ਵੱਟੇ ਗਏ ਆ ਜਿਹੜੇ ਰੀਚਾਰਜ ਹੋਣਗੇ ਉਹ ਨਹਿਰੀ ਪਾਣੀ ਦੇ ਨਾਲ, ਔਰ ਉਹਦੇ ਨਾਲ ਵਾਟਰ ਲੈਵਲ ਜਿਹੜਾ ਹੈ ਉਹ ਕਾਫੀ ਉੱਪਰ ਆਊਗਾ।
ਜੀ।
ਇਹਦੇ ਨਾਲ ਪਲੱਸ ਗੱਲ ਇਹ ਵੀ ਹੈ ਕਿ ਜਿਹੜੇ ਲੋਕਾਂ ਨੂੰ ਚੜ੍ਹਦੇ ਪਾਸੇ ਜਿਹੜਾ ਨਹਿਰ ਦਾ ਪਾਣੀ ਜਾਂ ਲਹਿੰਦੇ ਪਾਸੇ ਨਹੀਂ ਮਿਲਦਾ ਸੀ, ਅਸੀਂ ਇਕੱਲੇ ਇਕੱਲੇ ਪਿੰਡ ਦਾ ਪ੍ਰੋਜੈਕਟ ਬਣਾ ਰਹੇ ਹਾਂ। ਨਹਿਰ ਦਾ ਪਾਣੀ ਜਿਹੜਾ ਬਿਸ ਦੁਆਬ ਦਾ ਹੈ, ਜਿਹੜੇ ਖੇਤਾਂ ਦੇ ਵਿੱਚੋਂ ਨਹਿਰ ਨਿਕਲੀ, ਉੱਥੇ ਅੱਜ ਤੱਕ ਪਾਣੀ ਕਿਸੇ ਸਰਕਾਰ ਨੇ ਦੇਣਾ ਕੀ ਇਹਦੇ ਬਾਰੇ ਸੋਚਿਆ ਵੀ ਨਹੀਂ। ਅਸੀਂ ਉਹ ਪਾਣੀ ਦੇਣ ਦੀ ਵੀ ਗੱਲ ਕਰ ਰਹੇ ਹਾਂ, ਉਹਦੀ ਤਿਆਰੀ ਕਰ ਰਹੇ ਹਾਂ।
ਰੋੜੀ ਸਾਹਿਬ, ਬਿਸ ਦੁਆਬ ਨਹਿਰ ਦੀ ਗੱਲ ਚੱਲੀ ਹੈ, ਤੁਸੀਂ ਕੀਤੀ ਆ, ਉਹਦੇ ਕੋਲ ਸੇਫਟੀ ਗਾਰਡਸ ਜਿਹੜੇ ਆ ਪਿਛਲੇ ਦਮੁੱਡੇ ਤਾਰਾਂ ਤੋਂ ਹਲਕੇ ਤਾਂ ਆਪਣੇ ਹਲਕੇ ਦੇ ਵਿੱਚ ਕਿਤੇ ਆਉਣ ਵਾਲੀ ਸੰਭਾਵਨਾ ਲੱਗਣ ਦੀ ਜਾਂ ਕੋਈ ਇਸੇ ਤਰ੍ਹਾਂ ਦੀ ਪ੍ਰਪੋਜ਼ਲ?
ਬਿਲਕੁਲ ਤੁਹਾਡਾ ਬੜਾ ਵਾਜਿਬ ਸਵਾਲ ਹੈ। ਇਹਦੇ ਵਿੱਚ ਪਿਛਲੀ ਸਰਕਾਰ ਦੇ ਵਿੱਚ ਕਈ ਸਾਲ ਉਹ ਸੜਕ ਜਿਹੜੀ ਆ, ਉਹਦੇ ਹਾਲਾਤ ਕੀ ਰਹੇ, ਮੈਨੂੰ ਦੱਸਣ ਦੀ ਲੋੜ ਨਹੀਂ।
ਜੀ ਬਿਲਕੁਲ।
ਉਹਦੇ ਨਾਲ ਆਪਾਂ ਰੇਲਿੰਗ ਜਿਹੜੀ ਹੈ, ਜਿਹੜੀ ਕਿ ਐਕਸੀਡੈਂਟਾਂ ਦਾ ਕਾਰਨ ਬਣਦੇ ਜੇ ਨਾ ਹੋਣ, ਉਹਦਾ ਹੀ ਪ੍ਰੋਜੈਕਟ ਜਿਹੜਾ ਉਹ ਚੱਲ ਗਿਆ। ਮੈਨੂੰ ਉਮੀਦ ਹੈ ਕਿ ਥੋੜ੍ਹੇ ਦਿਨਾਂ ਤੱਕ ਉਹ ਵੀ ਪਾਸ ਹੋ ਜਾਂਦੀ ਹੈ।
ਰੋੜੀ ਸਾਹਿਬ, ਇੱਕ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ ਪੰਜਾਬ ਦੇ ਵਿੱਚ, ਬੜੀ ਗੱਲ ਪਿੰਡਾਂ ਨੇ ਕੰਪੇਅਰ ਕੀਤਾ ਸੀ ਹੁਣ ਆਮ ਆਦਮੀ ਪਾਰਟੀ ਨੇ 3 ਸਾਲ ਦੇ ਵਿੱਚ ਤਿੰਨ ਹੋਰ ਲੈ ਆਉਂਦੇ ਆ। ਉਹ ਕਿਸ ਤਰ੍ਹਾਂ ਦੀ ਪ੍ਰਪੋਜ਼ਲ ਕਿੱਥੇ ਕੁ ਤੱਕ ਜਾਂਦੀ ਹੈ?
ਸਾਡੇ ਤਰਾਸਦੀ ਇਹ ਹੈ ਕਿ 3 ਕਰੋੜ ਪੰਜਾਬ ਦੀ ਆਬਾਦੀ ਔਰ ਮੈਡੀਕਲ ਕਾਲਜ ਸਿਰਫ ਤਿੰਨ ਹੈ, ਜਿੱਥੇ ਸਾਡੇ ਬੱਚਿਆਂ ਨੇ ਐਮਬੀਬੀਐਸ ਕਰਨੀ ਹੈ, ਜਿਹੜੇ ਆਪਾਂ 1 ਕਰੋੜ ਦੀ ਲਾਗਤ ਦੇ ਨਾਲ ਬੱਚਾ ਜੇ ਪ੍ਰਾਈਵੇਟ ਜਾਵੇ ਤਾਂ ਉਹਦਾ ਖਰਚਾ ਹੁੰਦਾ।
ਜੀ ਬਿਲਕੁਲ।
ਪਿਛਲੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਦੁਆਬੇ ਦੀ ਉਹਨਾਂ ਨੇ ਬਾਂਹ ਫੜੀ ਹੈ। ਪਿਛਲੀਆਂ ਪਾਰਟੀਆਂ ਸਰਕਾਰਾਂ ਨੇ ਸਾਡੇ ਦੁਆਬੇ ਨੂੰ ਨਾ ਕੋਈ ਨਹਿਰ ਦਾ ਪਾਣੀ, ਨਾ ਕੋਈ ਇੱਥੇ ਇੰਡਸਟਰੀ, ਸਾਨੂੰ ਟੋਲ ਪਲਾਜ਼ੇ ਜਿਹੜੇ ਗਿਫਟ ਵਿੱਚ ਦਿੱਤੇ ਸੀਗੇ, ਟੋਲ ਪਲਾਜ਼ੇ ਅੱਜ ਬੰਦ ਕਰਕੇ ਜਿਹੜੇ ਤਿੰਨ ਮੈਡੀਕਲ ਕਾਲਜ ਆ, ਹੁਸ਼ਿਆਰਪੁਰ ਬਣਦਾ ਪਿਆ, ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਨਵਾਂ ਸ਼ਹਿਰ 'ਚ ਸੀਐਮ ਸਾਹਿਬ ਉਦਘਾਟਨ ਕਰਕੇ ਗਏ, ਕਪੂਰਥਲੇ ਕੀਤਾ। ਇਹ ਵੀ ਜਿਹੜੇ ਆ ਬਹੁਤ ਜਲਦ ਤਿਆਰ ਹੋਣਗੇ, ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਜਿਹੜਾ ਡਾਕਟਰੀ ਕਰਨ ਦਾ ਮੌਕਾ ਵੀ ਮਿਲੇਗਾ ਔਰ ਲੋਕਾਂ ਨੂੰ ਜਿਹੜਾ ਇਲਾਜ ਪੀਜੀਆਈ ਲੈਵਲ ਦਾ ਉਹ ਆਪਣੇ ਹਲਕੇ 'ਚ ਮਿਲਣਾ ਸ਼ੁਰੂ ਹੋ ਜਾਏਗਾ।
ਡਾਕਟਰ ਰੋੜੀ ਸਾਹਿਬ, ਲਾਸਟ ਦੇ ਵਿੱਚ ਆਪਾਂ ਇਸ ਗੁਫ਼ਤਗੂ ਦੇ ਦੌਰਾਨ ਕੋਈ ਗੱਲ ਕਰਨੀ ਭੁੱਲ ਗਏ, ਤੁਸੀਂ ਬਤੌਰ ਐਮਐਲਏ ਜਾਂ ਡਿਪਟੀ ਸਪੀਕਰ ਪੰਜਾਬ ਦੀ ਗੱਲ ਕੋਈ ਲੋਕਾਂ ਨੂੰ?
ਮੈਂ ਇੱਕੋ ਹੀ ਬੇਨਤੀ ਸਾਰਿਆਂ ਨੂੰ ਕਰਨੀ ਚਾਹੁੰਦਾ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਅੱਜ ਲੜਾਈ ਲੜੀ ਜਾ ਰਹੀ ਹੈ, ਇਹ ਇਕੱਲੇ ਮੁੱਖ ਮੰਤਰੀ ਸਾਹਿਬ ਦੇ ਲੜਨ ਦੀ ਲੜਾਈ ਨਹੀਂ ਹੈ, ਇਹ ਇਕੱਲੇ ਐਮਐਲਏ ਦੇ ਲੜਨ ਦੀ ਲੜਾਈ ਨਹੀਂ ਹੈ, ਇਹ ਇਕੱਲੇ ਪੰਚ, ਸਰਪੰਚ, ਲੰਬੜਦਾਰ ਜਾਂ ਪਿੰਡ ਦੇ ਮੋਹਤਬਰਾਂ ਦੀ ਲੜਨ ਦੀ ਲੜਾਈ ਨਹੀਂ ਹੈ। ਇਹਨੂੰ ਅਸੀਂ ਲੋਕ ਮੁਹਿੰਮ ਬਣਾਈਏ ਤਾਂ ਜੋ ਜਿਹੜੇ ਘਰਾਂ ਦੇ ਵਿੱਚ ਨਰਕ ਬਣ ਚੁੱਕਿਆ ਹੈ, ਜਿਹੜੀਆਂ ਮਾਵਾਂ ਦੇ ਅੱਖਾਂ ਦੇ ਹੰਝੂ ਜਿਹੜੇ ਸੁੱਕ ਗਏ ਆ, ਉਹ ਅਸੀਂ ਪੂੰਝੀਏ ਔਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਆ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢੀਏ। ਔਰ ਇਹ ਤਦੇ ਸੰਭਵ ਹੈ ਜੇਕਰ ਇਹ ਲੋਕ ਲਹਿਰ ਬਣੇ, ਲੋਕ ਲਾਮਬੰਦ ਹੋਣ ਤੇ ਆਪਣੇ ਵੇਚਣ ਵਾਲਿਆਂ ਦੀ ਜਾਣਕਾਰੀ ਦੇਣ ਔਰ ਜਿਹੜੇ ਪੀਣ ਵਾਲੇ ਆ ਉਹਨਾਂ ਦਾ ਇਲਾਜ ਕਰਾਉਣ ਨੂੰ ਸਾਨੂੰ ਦੇਣ। ਇਹਨਾਂ ਸ਼ਬਦਾਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਨ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਜੀ ਰੋੜੀ, ਜਿਨ੍ਹਾਂ ਨੇ ਮੌਜੂਦਾ ਅਹਿਮ ਤੇ ਭਖਵੇਂ ਮੁੱਦਿਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਗੱਲ ਦੱਸੀ ਤੇ ਨਾਲ ਦੀ ਨਾਲ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਆਉਣ ਵਾਲੇ ਸਮੇਂ ਜਿਹੜੇ ਪ੍ਰੋਜੈਕਟ ਆ ਉਹਨਾਂ ਬਾਰੇ ਵੀ ਵਿਸਤਾਰ ਦੇ ਨਾਲ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ ਦਾ ਬਾਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਜੀ ਸਾਹਿਬ, thank you. Thank you.